ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਨਵਾਂ ਪਿੰਡ ਫਤਿਹਪੁਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਿੱਖੀਵਿੰਡ ਤੋਂ ਕੋਈ 8 ਕਿਲੋਮੀਟਰ ਦੀ ਦੂਰੀ ਹੈ ਦੋਸਤੋ ਪਿੰਡ ਨਵਾਂ ਪਿੰਡ। ਅਲਗੋਂ ਕੋਠੀ ਪਿੰਡ ਬਿਲਕੁਲ ਨਜ਼ਦੀਕ ਆ। ਇੱਕ ਪਾਸੇ ਬੱਲਿਆਂ ਵਾਲਾ ਮਹਮੂਦਪੁਰ ਵੀ ਤਕਰੀਬਨ ਇੱਥੋਂ 3-4 ਕਿਲੋਮੀਟਰ ਦੀ ਦੂਰੀ ਤੇ ਆ। ਤੇ ਵੀਰ ਰਛਪਾਲ ਸਿੰਘ ਉਹਨਾਂ ਦੇ ਕੋਲ ਆਇਆ ਦੋਸਤੋ। ਵੀਡੀਓ ਆਪਾਂ ਅੱਜ ਪਹਿਲੀ ਵਾਰੀ ਇਸ ਘਰ ਤੋਂ ਬਣਾ ਰਹੇ ਆ, ਪਰ ਪਸ਼ੂ ਵਪਾਰ ਦਾ ਕਿੱਤਾ ਬੜਾ ਲੰਬੇ ਸਮੇਂ ਤੋਂ ਵੀਰ ਹੋਣੀ ਕਰਦੇ ਆ ਰਹੇ ਆ। ਬਿਲਕੁਲ ਪਿਓ ਦਾਦੇ ਦੇ ਟਾਈਮ ਤੋਂ ਦੋਸਤੋ ਜਿਹੜਾ ਪਸ਼ੂ ਵਪਾਰ ਦਾ ਕਿੱਤਾ ਇਹ ਰੂਟੀਨ ਦੇ ਵਿੱਚ ਤੁਰਿਆ ਆ ਰਿਹਾ। ਪਸ਼ੂ ਵੀਰ ਹੋਣਾਂ ਕੋਲ ਦੋਸਤੋ ਕਾਫੀ ਵੀਰਾਂ ਤੋਂ ਸੁਣਿਆ ਵੀ ਪਸ਼ੂ ਬੜੇ ਚੰਗੇ ਚੰਗੇ ਆਉਂਦੇ ਆ, ਵੱਡਾ ਮੋਟਾ ਮਾਲ ਵੀਰ ਹੋਣੀ ਖਰੀਦਦਾਰੀ ਕਰਦੇ ਆ ਤੇ ਲਿਆ ਕੇ ਅੱਗੇ ਸੇਲ ਕਰਦੇ ਆ। ਤੇ ਪੂਰੀ ਗੱਲਬਾਤ ਆਪਾਂ ਵੀਰ ਰਛਪਾਲ ਦੇ ਨਾਲ ਕਰ ਲਾਂਗੇ ਦੋਸਤੋ। ਅੱਜ ਇਸ ਵੀਡੀਓ ਦੇ ਵਿੱਚ ਜਿਹੜੇ ਆਪਾਂ ਤੁਹਾਨੂੰ ਨਗ ਦਿਖਾਉਣੇ ਆ, ਇਹ ਟੋਟਲ 3 ਐਨੀਮਲ ਨੇ। ਇੱਕ ਬੜੀ ਖੂਬਸੂਰਤ ਚੰਗੀ ਝੋਟੀ ਦਿਖਾਵਾਂਗੇ ਮੋਰਾ ਨਸਲ ਬਰੀਡ ਦੇ ਵਿੱਚ। ਇੱਕ ਇਧਰ ਮੱਝ ਤੁਸੀਂ ਦੇਖ ਰਹੇ ਜੇ, ਇਹ ਗੱਬਣ ਤੇ ਜਿਹੜੀ ਝੋਟੀ ਆ ਦੋਸਤੋ ਕੁਝ ਅੱਧਾ ਘੰਟਾ ਕੋਈ ਪੌਣਾ ਘੰਟਾ ਪਹਿਲਾਂ ਇਹ ਸੂਈ ਆ, ਕੱਟੀ ਨੂੰ ਜਨਮ ਦਿੱਤਾ। ਪੂਰੀ ਡਿਟੇਲ ਆਪਾਂ ਲਵਾਂਗੇ। ਇੱਕ ਵੈੜ ਦਿਖਾਵਾਂਗੇ, ਪੂਰੀ ਨਿੱਗਰ ਵੈੜ ਦਿਖਾਵਾਂਗੇ, ਬਹੁਤ ਸੋਹਣੀ ਬੇਲ, ਸੋਹਣੀ ਹਾਈਟ ਕੱਦ ਦੇ ਵਿੱਚ ਆ। ਤੇ 3 ਐਨੀਮਲ ਨੇ, ਬਾਕੀ ਕੀ ਰੇਟ ਪੜਤਾ ਰਹੂਗਾ ਉਹ ਪੂਰੀ ਗੱਲਬਾਤ ਆਪਾਂ ਕਰਾਂਗੇ, ਠੀਕ ਹੈ ਜੀ। ਪੂਰੀ ਡਿਟੇਲ ਜਿਹੜੀ ਆ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗੀ। ਤੇ ਖਾਸ ਵਿਜ਼ਿਟ ਪਿੰਡ ਨਵਾਂ ਪਿੰਡ ਤੁਸੀਂ ਵਿਜ਼ਿਟ ਕਰਨੀ ਆ। ਤਰੀਕ ਅੱਜ ਨੋਟ ਕਰ ਲਓ 3 ਦਸੰਬਰ ਤੇ ਸਮਾਂ ਕੋਈ ਦੁਪਹਿਰ ਦੇ 2:30 ਵਜੇ ਦਾ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਰਛਪਾਲ ਸਿੰਘ, ਸਤਿ ਸ੍ਰੀ ਅਕਾਲ।
ਸੰਧੂ ਭਾਈ ਸਤਿ ਸ਼੍ਰੀ ਅਕਾਲ।
ਹੋਰ ਭਾਜੀ ਸਿਹਤਾਂ ਠੀਕ ਠਾਕ?
ਆ ਸਿਹਤ ਬੜੀ ਵਧੀਆ ਜੀ, ਬੜੀ ਕਿਰਪਾ ਸਤਿਗੁਰ ਦੀ।
ਠੀਕ ਆ। ਅੱਛਾ ਵੀਰੇ ਰਛਪਾਲ, ਇੱਕ ਗੱਲ ਆਪਣੇ ਭੈਣ ਭਰਾਵਾਂ ਨਾਲ ਸਟਾਰਟਿੰਗ ਤੋਂ ਸਾਂਝੀ ਕਰ ਦਈਏ। ਵੀਡੀਓ ਆਪਾਂ ਪਹਿਲੀ ਵਾਰੀ ਬਣਾ ਰਹੇ ਹਾਂ, ਬਟ ਮੈਨੂੰ ਲੱਗਦਾ ਵੀ ਇਹ ਪਸ਼ੂ ਵਪਾਰ ਦਾ ਕਿੱਤਾ ਉਹ 30 35 40 ਸਾਲ ਤੋਂ ਹੀ ਕੰਮ।
ਹਾਂਜੀ, ਬੜੇ ਚਿਰ ਤੋਂ ਚਾਲੂ ਹੈ ਜੀ ਸਾਡਾ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਇਹ ਪਹਿਲੇ ਇਹ ਕਰਦੇ ਰਹੇ ਕਿ ਹੁਣ ਅਸੀਂ ਆਪਾਂ ਕਰ ਲਿਆ।
ਤੇ ਬਾਪੂ ਜੀ ਹੁਣੀ ਬੈਠੇ ਨੇ ਤੇ ਮੈਨੂੰ ਲੱਗਦਾ ਵੀ ਠੀਕ ਹੈ ਜੀ।
ਹਾਂਜੀ,
ਅੱਛਾ ਬੇਸਿਕਲੀ ਵੀ ਰਛਪਾਲ ਜੀ, ਬੈਕਗ੍ਰਾਉਂਡ ਜੇਕਰ ਆਪਾਂ ਮਾਰ ਕੇ ਝਾਤ ਤੇ ਬੈਕਗ੍ਰਾਉਂਡ ਆਪਣੀ ਪਿੱਛੋਂ ਰਾਜਸਥਾਨ ਵਾਲੇ ਪਾਸੇ ਤੋਂ।
ਰਾਜਸਥਾਨ, ਹਾਂਜੀ, ਅਨੂਪਗੜ੍ਹ ਤਹਿਸੀਲ ਤੋਂ, ਜ਼ਿਲ੍ਹਾ ਗੰਗਾ ਨਗਰ ਤੋਂ।
ਠੀਕ ਹੈ ਜੀ, ਠੀਕ ਹੈ ਜੀ,
ਪਹਿਲਾਂ ਜੱਦੀ ਪਿੰਡ ਇਹੋ ਹੀ ਸੀਗਾ, ਮਾੜੇ ਮਾਹੌਲਾਂ ਚ ਉਧਰ ਚਲੇ ਗਏ ਤੇ ਫਿਰ ਇੱਧਰ ਆ ਗਏ ਆਪਾਂ ਆਪਣੇ ਪੰਜਾਬ ਚ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ,
ਉਧਰ ਵੀ ਜਾ ਕੇ ਕਾਫੀ ਵਪਾਰ ਕੀਤਾ।
ਉਧਰ ਵੀ ਜਾ ਕੇ ਵਪਾਰ ਕਰਦੇ ਰਹੇ। ਮੰਨ ਲਓ ਵੱਖਰੋ ਵੱਖਰੀ ਕੇ ਜਿਹੋ ਜਿਹਾ ਮਾਹੌਲ ਉਹੋ ਜਿਹਾ ਵਪਾਰ, ਤੂੜੀ ਦਾ, ਚਾਰੇ ਦਾ, ਮੱਝਾਂ ਦਾ, ਜਿਸ ਤਰ੍ਹਾਂ ਦਾ ਵੀ ਟਾਈਮ ਪਾਸ ਹੋਵੇ ਉਸ ਤਰ੍ਹਾਂ ਦੇ ਵਿੱਚ।
ਠੀਕ ਹੈ ਜੀ, ਠੀਕ ਹੈ ਜੀ। ਵੀ ਕੀਤਾ ਮੈਂ ਹੱਥੀਂ ਸਾਰਾ ਕੁਝ ਨਿਕਲ ਗਿਆ ਉਹ ਕੰਮ ਬਿਲਕੁਲ।
ਹਾਂਜੀ, ਹਾਂਜੀ, ਸਭ ਕੁਝ ਜੀ।
ਲਓ ਦੋਸਤੋ, ਬਿਲਕੁਲ ਵੀਰ ਹੋਣੀ ਪੁਸ਼ਤੀ ਜੱਦੀ ਪੁਸ਼ਤੀ ਕੰਮ ਜਿਹੜਾ ਕਰਦੇ ਆ ਰਹੇ ਨੇ ਸੀਗੇ ਪਿਓ ਦਾਦੇ ਤੋਂ ਮੈਂ ਪਹਿਲਾਂ ਜ਼ਿਕਰ ਕਰਤਾ।
ਹਾਂਜੀ
ਬਾਪੂ ਜੀ ਹੋਣੀ ਬੈਠੇ ਆ, ਸੋ ਰਾਜਸਥਾਨੀ ਬਾਪੂ ਵੀ ਕਹਿੰਦੇ ਆ ਬਹੁਤ ਵੀਰ, ਤੇ ਬਾਪੂ ਨੇ ਆਪ ਹੀ ਜ਼ਿਕਰ ਕੀਤਾ ਸੀਗਾ।
ਹਾਂਜੀ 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 ਹਾਂਜੀ
ਤੇ ਦੋਸਤੋ ਮਾਲ ਜਿਹੜਾ ਚੰਗਾ ਵੀਰ ਹੋਣੀ ਲੈ ਕੇ ਆਉਂਦੇ ਆ, ਬਾਕੀ ਤੁਸੀਂ ਤਾਲਮੇਲ ਆਪਣਾ ਸੰਪਰਕ ਆ ਉਹ ਬਣਾ ਕੇ ਰੱਖ ਲਿਓ, ਠੀਕ ਆ ਜੀ। ਤੇ ਕੋਈ ਲਾਂਭੇ ਦੀ ਗੁੰਜਾਇਸ਼ ਨਹੀਂ ਹੋਊਗੀ। ਕੋਈ ਵੀਰ ਮੇਰਾ ਇੱਕ ਵਾਰੀ ਤੁਸੀਂ ਸੰਪਰਕ ਬਣਾ ਲਓਗੇ ਤੇ ਜਿੱਦਾਂ ਮਰਜ਼ੀ ਆਪਣੇ ਪਸ਼ੂ ਤੁਸੀਂ ਖਰੀਦਦਾਰੀ ਕਰਕੇ ਲਈ ਚੱਲਿਓ ਜੇ। ਕੋਈ ਪੈਸੇ ਦਾ ਰੌਲਾ, ਕੋਈ ਪਸ਼ੂ ਮਾੜਾ ਚੰਗਾ ਨਹੀਂ ਨਿਕਲਦਾ ਹੈਗਾ। ਇਹ ਵੀਰ ਉਹਨਾਂ ਨੇ ਪਹਿਲਾਂ ਹੀ ਆਪਾਂ ਨੂੰ ਦੱਸਤਾ ਸੀਗਾ ਵੀ ਕੋਈ ਵੀਰ ਬਲੀਵ ਕਰ ਸਕਦਾ, ਵਿਸ਼ਵਾਸ ਕਰਕੇ ਸਾਡੇ ਨਾਲ ਰਾਬਤਾ ਕਾਇਮ ਕਰ ਲੇ। ਪਸ਼ੂ ਇੱਥੇ ਆਣ ਕੇ ਇੱਕ ਟਾਈਮ ਚੋਣਾ, ਦੋ ਟਾਈਮ ਚੋਣਾ, ਆਪਦੀ ਨਰਕ ਪਰਖ ਤਸੱਲੀ ਆ ਉਹ ਤੁਸੀਂ ਜਿਹੜੀ ਮੁੱਢਲੀ ਆ ਉਹ ਕਰਕੇ ਲੈ ਕੇ ਜਾਇਓ, ਠੀਕ ਆ ਜੀ। ਉਹ ਆਪਾਂ ਹਮੇਸ਼ਾ ਨੋਟ ਕਰਾ ਦਿੰਦੇ ਆ ਤੁਹਾਨੂੰ। ਅੱਜ ਤਿੰਨ ਐਨੀਮਲ ਦਿਖਾਉਣੇ ਆ, ਇੱਕ ਬੜੀ ਖੂਬਸੂਰਤ ਸਾਹਮਣੇ ਤੁਸੀਂ ਝੋਟੀ ਦੇਖ ਰਹੇ ਜੇ। ਇਹ ਝੋਟੀ ਦੋਸਤੋ ਦੂਜਾ ਸੂਆ ਸੂਈ ਆ। ਬਾਕੀ ਪੂਰੀ ਗੱਲਬਾਤ ਕਰਦੇ ਆ ਵੀਰ ਰਛਪਾਲ, ਇਹਦੀ ਪੂਰੀ ਇਨਫੋਰਮੇਸ਼ਨ ਕਰ ਦਈਏ ਸਾਂਝੀ ਵੀਰ।
ਇਹ ਭਾਜੀ ਦੂਜੇ ਸੂਏ ਝੋਟੀ ਸੂਈ ਆ।
ਠੀਕ ਹੈ ਜੀ।
ਪਹਿਲੇ ਸੂਏ ਇਹਦਾ 16 ਤੋਂ 17 ਲੀਟਰ ਪੀਕ ਲਾਈਨ ਤੇ ਚੱਲੀ ਹੋਈ ਆ।
ਠੀਕ ਹੈ ਜੀ।
ਤੇ ਐਤਕੀ ਕਰਮਾਂ ਵਾਲੀ ਤੇ ਮਿਹਨਤ ਬੜੀ ਆ ਵੀ 20 ਪਲੱਸ ਕੱਢੂਗੀ ਦੁੱਧ ਇਹ।
ਠੀਕ ਹੈ ਜੀ।
ਹਾਂਜੀ, ਤੇ ਇੱਕ ਰੰਗ ਕਾਲੀ ਸ਼ਾਹ, ਦੁਆਬੇ ਸਾਈਡ ਤੋਂ ਝੋਟੀ ਆਈ ਆ, ਹਰਿਆਣੇ ਦੀ ਝੋਟੀ ਆ।
ਹਰਿਆਣੇ ਦੀ ਆ।
ਹਾਂਜੀ।
ਲਓ ਦੋਸਤੋ, ਇੱਕ ਵਾਰੀ ਤੁਸੀਂ ਹਾਈਟ ਲੈਂਥ ਚੈੱਕ ਕਰੋ। ਇਹ ਝੋਟੀ ਕੁਝ ਕੁ ਸਮਾਂ ਪਹਿਲਾਂ ਸੂਈ ਹੈ ਰਛਪਾਲ ਬਾਈ, ਹੋ ਗਿਆ ਅੱਧਾ ਘੰਟਾ, ਪੌਣਾ ਘੰਟਾ, ਘੰਟਾ ਕੋਈ।
ਹਾਂਜੀ, ਇੰਨਾ ਕੁ ਹੋਇਆ, ਯਾਨੀ ਕਿ 1:45 ਦੇ ਲਗਭਗ ਸੂਈ ਹੁਣ ਇਹ ਆਪਣੇ ਕੋਲ।
ਠੀਕ ਹੈ, ਮਗਰ ਕੱਟੀ ਆ ਗਈ ਹੈ ਜੀ।
ਕੱਟੀ, ਹਾਂਜੀ।
ਲਓ ਜੀ, ਆਹ ਕੱਟੀ ਹੈ, ਠੀਕ ਹੈ ਜੀ।
ਨੀਲੀ ਰਾਵੀ ਚ ਆ ਜੀ, ਮੱਥਾ ਵੀ ਚਿੱਟਾ, ਖੁਰ ਵੀ ਆ, ਪੂਛ ਵੀ ਆ, ਤੇ ਬਸ ਅਗਲੇ ਖੁਰ ਨਹੀਂ ਜੀ ਇਹਦੇ ਮੰਨ ਲਓ ਚਿੱਟੇ, ਤੇ ਮੰਨ ਲਓ ਕ੍ਰਾਸ ਹੋ ਗਈ ਆ।
ਆ ਹਾਂ, ਠੀਕ ਹੈ, ਠੀਕ ਹੈ, ਬਿਲਕੁਲ।
ਹਾਂਜੀ, ਚੰਗੇ ਸੀਮਨ ਦੀ ਆ ਜੀ ਇਹ।
ਲਓ ਦੋਸਤੋ, ਹੋ ਸਕਦਾ ਵੀ ਠੀਕ ਹੈ ਜੀ, ਚੰਗੇ ਸੀਮਨ ਦੀ ਆ।
ਹਾਂਜੀ
ਕਿਸੇ ਵੀਰ ਨੇ ਚਲੋ ਨੀਲੀ ਦਾ ਸੀਮਨ ਇਹਨੂੰ ਭਰਾਉਣ ਦੀ ਕੋਸ਼ਿਸ਼ ਕੀਤੀ ਆ। ਅੱਖ ਬਿੱਲੀ ਮਣਕੀ ਆ, ਕੱਟੀ ਫੀਮੇਲ ਕਾਫ ਤੇ ਬੜੀ ਚੰਗੀ ਜੰਮੀ ਪਲੀ ਪਲੀਤੀ ਕੱਟੀ ਆਈ ਹੈ ਵੀਰ।
ਹਾਂਜੀ।
ਠੀਕ ਆ। ਤੇ ਅੱਛਾ ਵੀਰ ਰਛਪਾਲ, ਥੋੜੀ ਬਾਤੀ ਵੈਸੇ ਹਜੇ ਬੱਚੇ ਨੂੰ ਲਿਆਉਣਾ ਤਾਂ ਨਹੀਂ, ਮੈਨੂੰ ਲੱਗਦਾ ਵੀ ਲਾਗੇ ਨਹੀਂ ਲਗਾਊਗਾ।
ਨਹੀਂ, ਹਜੇ ਨਹੀਂ ਲਿਆਇਆ ਹੈਗਾ। ਉਸ ਤਰ੍ਹਾਂ ਠੰਡੀ ਝੋਟੀ ਆ ਜੀ, ਕੋਈ ਗੱਲਬਾਤ ਨਹੀਂ। ਆਹ ਵੇਖੋ ਜੀ, ਜਿਵੇਂ ਮਰਜ਼ੀ ਦੇ ਥੱਲੇ ਬੈਠੇ ਰਹੋ, ਕੋਈ ਗੱਲਬਾਤ ਨਹੀਂ, ਠੰਡੀ ਝੋਟੀ ਆ।
ਠੀਕ ਹੈ, ਠੀਕ ਹੈ ਜੀ। ਲਓ ਦੋਸਤੋ, ਸੀਲ ਸਲੱਗ ਤੇ ਬਹੁਤ ਵਧੀਆ ਹਾਈਟ ਕੱਦ ਦੇ ਵਿੱਚ ਆ। ਇੱਕ ਵਾਰੀ ਜਿੰਨਾ ਕੁ ਆਪਾਂ ਤੁਹਾਨੂੰ ਖੜੀ ਖਲੋਤੀ ਦਿਖਾਵਾਂਗੇ, ਉਸ ਤੋਂ ਬਾਅਦ ਆਪਾਂ ਤੁਹਾਨੂੰ ਤਸੱਲੀ ਨਾਲ ਤੋਰ ਕੇ ਵੀ ਦਿਖਾਵਾਂਗੇ। ਆ ਦੇਖੋ, ਸੋ 16 ਲੀਟਰ, 16 ਤੋਂ ਪਲੱਸ ਵੀਰਾਂ ਦਾ ਵੀ ਮਿਲਕਿੰਗ ਇਹਨੇ ਕਰਵਾਈ ਆ। ਬਾਕੀ ਹਵਾਨੇ ਲੇਵੇ ਦੀ ਨਾਰਮਲੀ ਵੇਖ ਕੇ ਖਿਡਾਰੀ ਵੀਰਾਂ ਨੇ ਇੱਕ ਜੱਜਮੈਂਟ ਕਰ ਹੀ ਲੈਣੀ ਆ ਵੀ ਜਿਹੜਾ ਪਸ਼ੂ ਦੁਧਾਰੂ ਪਸ਼ੂ ਆ, ਦੁੱਧ ਵਾਲਾ ਪਸ਼ੂ ਆ, ਠੀਕ ਆ ਜੀ, ਤੇ ਉਹ ਆਪ ਦੱਸ ਦਿੰਦਾ ਵੀ ਕਿੰਨਾ ਕੁ ਦੁੱਧ ਚਵਾਊਗਾ, ਠੀਕ ਆ। ਬਾਕੀ ਝੋਟੀ ਦੀ ਖੂਬਸੂਰਤੀ ਚੈੱਕ ਕਰੋ ਤੇ ਕੱਦ ਕਾਠ ਬਹੁਤ ਵਧੀਆ ਵੱਡੇ ਹਾਈਟ ਕੱਦ ਦੇ ਵਿੱਚ ਆ। ਤੇ ਵੀਰ ਰਛਪਾਲ ਸਿੰਘ ਹੁਣੀ ਬਿਲਕੁਲ ਨਾਲ ਖੜੇ ਆ ਨਜ਼ਦੀਕ, ਵੈਸੇ ਪਤਾ ਲੱਗ ਜੂਗਾ, ਇੱਕ ਜੱਜਮੈਂਟ ਹੋ ਜੂਗੀ ਤੁਹਾਨੂੰ ਵੀ ਹਾਈਟ ਲੈਂਥ ਵਾਲੀ ਝੋਟੀ ਆ। ਤੇ ਪਹਿਲੇ ਸੂਏ 16 ਲੀਟਰ ਜਾਂ 16 ਤੋਂ ਪਲੱਸ ਜਿਹੜੀ ਮਿਲਕਿੰਗ ਆ ਇਸ ਝੋਟੀ ਨੇ ਕਰਵਾਈ ਆ, ਠੀਕ ਆ ਜੀ। ਤੇ ਬਹੁਤ ਖੂਬਸੂਰਤ ਆ, ਜੇਰ ਜੂਰ ਹਜੇ ਪੈਣੀ ਬਾਕੀ ਆ, ਉਹਦੀ ਪ੍ਰੋਪਰ ਵੀਰ ਰਛਪਾਲ ਨੂੰ ਵੀ ਆਪਾਂ ਕਹਿ ਦਾਂਗੇ ਵੀ ਇੱਕ ਸ਼ਾਰਟ ਦੇ ਵਿੱਚ ਵੀਡੀਓ ਬਣਾ ਕੇ ਰੱਖ ਲੈਣਗੇ। ਸੋ ਕਿਸੇ ਭਰਾ ਨੇ ਖਰੀਦਦਾਰੀ ਕਰਨੀ ਆ ਤੇ ਤੁਸੀਂ ਉਹ ਵੇਖ ਸਕਦੇ ਹੋ, ਠੀਕ ਆ। ਸੋ ਥਣ ਦੇ ਇੱਕ ਵਾਰੀ ਚੈੱਕ ਕਰੋ, ਠੀਕ ਆ ਜੀ। ਸੋ ਰੁਕ ਰੁਕ ਥਣ, ਮੁੱਠੀ ਮੁੱਠੀ ਥਣ। ਸੋ ਹਵਾਨਾ ਜਿਹੜਾ ਦੋਸਤੋ ਬਿਲਕੁਲ ਬਰੀਕ ਨਾੜ, ਬਰੀਕ ਵੇਣ ਦੇ ਨਾਲ ਪੂਰਾ ਭਰਿਆ ਪਿਆ, ਠੀਕ ਆ ਜੀ। ਸੋ ਇੱਕ ਚੰਗੇ ਦੁਧਾਰੂ ਪਸ਼ੂ ਦੀ ਨਿਸ਼ਾਨੀ ਆ। ਆਉਣ ਵਾਲਾ ਸਮਾਂ ਦੋਸਤੋ ਦੱਸ ਦਿਊਗਾ, ਠੀਕ ਆ ਜੀ। ਬਾਕੀ ਲੈਣੇ ਦੇਣੇ ਮੁਕੱਦਰ, ਬਾਕੀ ਜੇ ਕੋਈ ਚੰਗੀ ਸੇਵਾ ਵੀਰ ਕਰ ਲੈਂਦਾ ਤਾਂ ਦੁੱਧ ਤੁਸੀਂ ਚੰਗਾ ਲੈ ਸਕਦੇ ਹੋ ਇਸ ਝੋਟੀ ਤੋਂ, ਠੀਕ ਆ। ਰਛਪਾਲ ਬਾਈ, ਇੱਕ ਵਾਰੀ ਖੋਲ ਕੇ ਆਪਾਂ ਤੋਰ ਕੇ ਦਿਖਾ ਦਈਏ ਇਹਨੂੰ।
ਲਓ ਸੰਧੂ ਸਾਹਿਬ, ਖੋਲ ਦਿੰਦੇ ਆ ਜੀ।
ਬਾਕੀ ਵੀ ਰਛਪਾਲ, ਕਈ ਵਾਰ ਹੁੰਦਾ ਵੀ ਪਸ਼ੂ ਨਵੀਂ ਥਾਂ ਤੇ ਆ ਕੇ ਕਈ ਵਾਰ ਉਧਰ ਉਧਰ ਕੇ ਸੂ ਪੈਂਦਾ, ਬਾਕੀ ਦਿਨ ਪੂਰੇ ਪੂਰੇ ਕਰਕੇ ਪੁੱਜ ਕੇ ਸੂਈ ਆ।
ਨਹੀਂ ਨਹੀਂ ਜੀ, ਇਹ ਪੁੱਜ ਕੇ ਸੂਈ, ਅੱਜ ਮੇਰੇ ਕੋਲ ਆਈ ਨੂੰ ਇਹਨੂੰ 8-9 ਦਿਨ ਹੋ ਗਏ ਆ ਜੀ।
ਠੀਕ ਆ ਜੀ।
ਹਾਂਜੀ
ਲਓ ਦੋਸਤੋ, 9 ਦਿਨ ਦਾ ਸਮਾਂ ਹੋ ਗਿਆ, ਪਸ਼ੂ ਵਪਾਰ ਦਾ ਕੰਮ ਆ ਵੀਰ ਹੋਣਾਂ ਦਾ। ਤੇ ਬਾਕੀ ਮੇਰਾ ਵੀਰ ਤੁਸੀਂ ਵੇਖ ਲਓਗੇ, ਠੀਕ ਆ ਜੀ, ਹਵਾਨਾ ਲੇਵਾ ਵੇਖ ਕੇ ਪਤਾ ਲੱਗ ਜਾਣਾ। ਐਨੀਮਲ ਜੀਜੂ ਪੂਰਾ ਧਰ ਗਿਆ ਸੀਗਾ 8-9 ਦਿਨ ਪੂਰੀ, ਠੀਕ ਆ ਜੀ, ਜੀਜੂ ਧਰ ਕੇ ਕਰਮਾਂ ਵਾਲੀ ਸੂਈ ਆ ਤੇ ਤਕਰੀਬਨ ਹਾਈਟ ਕੱਦ ਬਹੁਤ ਸੋਹਣਾ। ਇੱਕ ਵਾਰੀ ਫੇਰ ਆਪਾਂ ਰਿਪੀਟ ਕਰ ਦਿੰਨੇ ਆ, ਥੱਲੇ ਲੇਵੇ ਦੀ ਸਾਫ ਸੁਥਰੀ ਆ। ਸੋ ਜਿੰਨੀ ਵੀ ਆ ਬਾ ਕਮਾਲ ਆ, ਠੀਕ ਆ ਜੀ, ਐਕਸਟਰਾ ਆਰਡੀਨਰੀ ਬਹੁਤ ਖੂਬਸੂਰਤ ਹਵਾਨਾ ਚੱਡਾ।
ਪਾਣੀ ਨੂੰ ਖਿੱਚਦੀ ਹੈ, ਕੋਈ ਨਹੀਂ।
ਲਓ ਜੀ, ਬਹੁਤ ਖੂਬਸੂਰਤ ਦੋਸਤੋ, ਬਹੁਤ ਚੰਗਾ ਪਸ਼ੂ ਧਨ, ਠੀਕ ਆ ਜੀ, ਪੂਰੀ ਜਾਨਦਾਰ ਸ਼ਾਨਦਾਰ ਕੁਆਲਿਟੀ ਦੇ ਵਿੱਚ ਇਹ ਝੋਟੀ ਆਪਾਂ ਤੁਹਾਨੂੰ ਦਿਖਾ ਦਿੱਤੀ ਆ। ਸੋ ਸੌਦਾ ਤੁਸੀਂ ਕਰਨਾ, ਬਾਕੀ ਰੇਟ ਪੜਤਾ ਕੀ ਦੋਸਤੋ ਰਹਿਣ ਵਾਲਾ ਹੈ ਤੇ ਮੁੱਲ ਬਾਰੇ ਆਪਾਂ ਜ਼ਰੂਰ ਇੱਕ ਵਾਰੀ ਵੀਰ ਦੇ ਨਾਲ ਗੱਲਬਾਤ ਕਰ ਲਾਂਗੇ, ਠੀਕ ਆ। ਬਹੁਤ ਸੋਹਣੀ ਫੇਸ ਕੁਆਲਿਟੀ ਦੇ ਵਿੱਚ ਸੋਹਣਾ ਹਵਾਨਾ ਚੱਡਾ ਤੇ ਜਿੱਦਾਂ ਮਰਜ਼ੀ ਮੇਰਾ ਵੀਰ ਹੁਣ ਸੂਈ ਸਵਾਈ ਹੈ, ਜਿੱਦਾਂ ਮਰਜ਼ੀ ਆਪਣਾ ਕੋਈ ਦੋ ਟਾਈਮ ਤਿੰਨ ਟਾਈਮ ਚੋ ਕੇ ਤਸੱਲੀ ਕਰ ਲੇ। ਓਕੇ, ਅੱਛਾ ਵੀਰ ਰਛਪਾਲ, ਇਹਦੀ ਡਿਮਾਂਡ ਕੀ ਕਰਦੇ ਪਏ ਜੀ?
ਜੀ ਡਿਮਾਂਡ ਇਹਦੀ ਜੀ ਹੈਗੀ ਹੈ, ਜੇ ਤੇ ਲੈਣ ਦੇਣ ਵਾਲੀ ਕਰਨੀ ਹੈ ਨਾ, ਉਹ 1,80,000 ਰੁਪਇਆ ਤੇ ਉਹਦੇ ਵਿੱਚੋਂ 5,000 ਰੁਪਇਆ ਛੂਟ ਕਰ ਦਾਂਗੇ, 1.75 ਲੱਖ ਦੀ ਨੈਟ ਝੋਟੀ ਦੇ ਦਾਂਗੇ।
ਹਾਂਜੀ, 1.75 ਦੀ।
ਹਾਂਜੀ।
ਠੀਕ ਹੈ ਜੀ। ਲਓ ਵੀ ਕਿਸਾਨ ਵੀਰੋ, 1,80,000 ਇਹਦੀ ਕੀਮਤ ਆ, ਠੀਕ ਆ ਜੀ, ਡਿਮਾਂਡ ਆ 1,75,000, 75, ਠੀਕ ਆ, 175 ਦੀ ਜਿਹੜੀ ਇਹ ਤੁਹਾਨੂੰ ਝੋਟੀ ਮਿਲ ਜੂਗੀ। ਬਹੁਤ ਸੋਹਣੀ ਹਾਈਟ ਲੈਂਥ ਦੇ ਵਿੱਚ ਆ। ਸੋ ਚੰਗਾ ਪਸ਼ੂ ਤੁਹਾਨੂੰ ਕੋਈ ਭਰਾ ਖਰੀਦਣਾ ਚਾਹੁੰਦਾ।
ਜੇ ਕੋਈ ਭਰਾ ਦੂਰੋਂ ਆਉਂਦਾ ਹੈ, ਉਹਨੂੰ ਰਾਤ ਰਹਿਣ ਲਈ ਆਪਾਂ ਪੂਰਾ ਪ੍ਰਬੰਧ ਕਰਾਂਗੇ।
ਹਾਂਜੀ,
ਜਿਹੋ ਜਿਹੀ ਆਪ ਰੋਟੀ ਖਾਵਾਂਗੇ ਉਹੋ ਜਿਹੀ ਉਹਨੂੰ ਖਵਾਵਾਂਗੇ। ਉਹ ਆਪਦੀ ਦੋ ਟਾਈਮ ਤਸੱਲੀ ਕਰਕੇ ਖੜੇ, ਤਿੰਨ ਟਾਈਮ ਚੋ ਕੇ ਤਸੱਲੀ ਕਰਕੇ ਖੜੇ।
ਠੀਕ ਹੈ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ,
ਹਾਂਜੀ, ਜੇ ਕਿਸੇ ਨੇ ਆਨਲਾਈਨ ਕਰਨੀ ਆ ਕਰ ਲੇ, ਬਿਆਨਾ ਘੱਟੋ ਘੱਟ 15 ਤੋਂ 20,000 ਲਵਾਂਗੇ। ਜੇ ਉਹਦੇ ਨਹੀਂ ਫਿੱਟ ਆਉਂਦੀ ਤੇ ਉਹਨੂੰ 2,000 ਰੁਪਇਆ ਤਿੰਨ ਨਾਲ ਵੱਖਰਾ ਦੇ ਕੇ ਦੇਵਾਂਗੇ।
ਠੀਕ ਹੈ ਜੀ, ਬਿਲਕੁਲ।
ਹਾਂਜੀ।
ਲਓ ਦੋਸਤੋ, ਸਾਈ ਬਿਆਨਾ ਜਿਹੜਾ ਆਪਣਾ ਮੇਰਾ ਵੀਰ ਤੁਸੀਂ ਪੱਕਾ ਪਾ ਕੇ ਤੁਰਿਓ, ਠੀਕ ਹੈ ਜੀ। ਤੇ ਵੀਰ ਨੇ ਵੀ ਦੱਸ ਦਿੱਤਾ ਵੀ ਫਿੱਟ ਕਿਸੇ ਭਰਾ ਦੇ ਨਹੀਂ ਵੀ ਆਉਂਦੀ ਤੇ ਉਹ ਵੀ ਅਸੀਂ ਦੇਣਦਾਰ ਆਉਂਦੇ, ਠੀਕ ਹੈ ਜੀ, ਕਿਉਂਕਿ ਝੋਟੀ ਬਹੁਤ ਸ਼ਾਨਦਾਰ ਕੁਆਲਿਟੀ ਦੇ ਵਿੱਚ ਆ, ਬਹੁਤ ਖੂਬਸੂਰਤ ਚੰਗਾ ਪਸ਼ੂ ਧਨ ਆ। ਸੋ ਜਿਹੜੇ ਮੇਰਾ ਵੀਰ ਅੱਗੇ ਕੋਈ ਚੰਗੇ ਪੈਸੇ ਖਰਚ ਕਰਨਾ ਚਾਹੁੰਦਾ, ਐਨੀਮਲ ਚੰਗੇ ਦੀ ਭਾਲ ਦੇ ਵਿੱਚ ਹੋ ਤੁਸੀਂ, ਤੇ ਜ਼ਰੂਰ ਤੁਸੀਂ ਹੱਥ ਪਾ ਸਕਦੇ ਹੋ। ਬਹੁਤ ਖੂਬਸੂਰਤ ਸ਼ਾਨਦਾਰ ਹਵਾਨਾ ਚੱਡਾ, ਇੱਕ ਵਾਰੀ ਤੁਹਾਨੂੰ ਆਪਾਂ ਫੇਰ ਦਿਖਾ ਦਿੰਦੇ ਹਾਂ, ਠੀਕ ਹੈ ਜੀ। ਆਹ ਦੇਖੋ, ਸੋ ਚੰਗੀ ਉਮੀਦ ਆਪਾਂ ਕਰ ਸਕਦੇ ਹਾਂ ਇਸ ਝੋਟੀ ਤੋਂ।
ਠੀਕ ਹੈ ਜੀ, ਓਕੇ। ਇੱਧਰ ਸੈਕਿੰਡ ਨੰਬਰ ਤੇ ਰਛਪਾਲ ਬਾਈ ਆਪਣੇ ਕੋਲ ਜਿਹੜੀ ਇੱਕ ਆਹ ਮੱਝ ਆ ਗਈ ਹੈ, ਤੇ ਇਹਦਾ ਕੀ ਵੇਰਵਾ ਵੀਰ?
ਹਾਂਜੀ, ਇਹ ਭਾਈ ਤੀਜੇ ਸੂਏ ਸੂਣੀ ਜੀ ਇੱਥੇ।
ਤੀਜਾ ਸੂਆ ਲੈਂਦੀ ਇਹਦੇ ਨਾਲ ਜੀ?
ਹਾਂਜੀ, ਦਿਨ ਮੰਨ ਲਓ ਇਹ 2-3 ਦਿਨ ਲੈਂਦੀ ਬਸ, ਜ਼ਿਆਦਾ ਨਹੀਂ ਲੈਂਦੀ, ਇਹ ਵੀ ਤਿਆਰ ਹੈ ਬਿਲਕੁਲ ਜੀ।
ਠੀਕ ਆ ਜੀ।
ਹਾਂਜੀ
ਲਓ ਦੋਸਤੋ, ਤੀਸਰਾ ਸੂਆ ਇਹ ਮੱਝ ਨੇ ਸੂਣਾ, ਆਲਮੋਸਟ ਤਿਆਰੀ ਕੰਪਲੀਟ ਆ। ਲੈ ਜੇ 2 ਲੈ ਜੇ 4, ਠੀਕ ਆ ਜੀ। ਪੜੇ ਪੜੇ ਨਵਾਏ ਆ ਤੇ ਹੈ ਬਿਲਕੁਲ ਪਤਲੇ ਪਿੰਡੇ ਦੀ ਆ, ਹਾਈਟ ਮੀਡੀਅਮ ਤੋਂ ਥੋੜੀ ਜਿਹੀ ਪਲੱਸ, ਠੀਕ ਹੈ ਜੀ।
ਹਾਂਜੀ,
ਬਾਕੀ ਹਵਾਨਾ ਲੇਵਾ ਤੁਹਾਨੂੰ ਇਧਰੋਂ ਦਿਖਾ ਦਿੰਦੇ ਆ। ਤੇ ਨਾਰਮਲੀ ਆਪਾਂ ਵੀਰ ਰਛਪਾਲ ਗੱਲ ਕਰੀਏ ਤੇ ਦੁੱਧ ਆਪਾਂ ਜ਼ਿਆਦਾ ਨਹੀਂ ਕਹਿੰਦੇ, ਚਲੋ ਸੇਲ ਹੋ ਹੀ ਜਾਣੀ ਆ, ਵੇਚ ਹੀ ਜਾਣਾ ਐਨੀਮਲ ਤੇ 10 11 12 ਨੂੰ ਆਂਦਾ ਕੁਛ ਨਹੀਂਗਾ।
ਹੋ ਜਾਣੀ। ਹਾਂਜੀ, 10 ਤੋਂ 12 ਲੀਟਰ ਦੁੱਧ ਚਵਾਊਗੀ। ਜੇ ਕੋਈ ਸੇਵਾ ਵਾਲਾ ਹੋਵੇ ਤੇ ਹੋ ਸਕੇ 13 ਵੀ ਲੈ ਲੈਣੀ, ਤੇ ਆਪਾਂ 10 ਲੀਟਰ ਦੀ ਮੰਨ ਲਓ ਸਾਧ ਕੇ ਲਈ ਹੋਈ ਹੈ ਵੀ 10 ਲੀਟਰ ਝੋਟੀ ਜ਼ਰੂਰ ਦੁੱਧ ਕੱਢੂਗੀ ਇਹ।
ਠੀਕ ਆ ਜੀ, ਠੀਕ ਆ।
ਹਾਂਜੀ, ਬਾਕੀ ਇਹ ਸੰਧੂ ਸਾਹਿਬ ਆਪਾਂ ਨਾ ਇੱਕ ਆਮ ਘਰ ਚੋਂ ਮਾਤੜ ਘਰ ਚੋਂ ਲਈ ਆ, ਪੰਜਾਬੀ ਚ ਕਹਿ ਲਈਏ ਵੀ ਕੈਦ ਚੋਂ ਕੱਢੀ ਹੋਈ ਬਾਹਰ ਆਪਾਂ।
ਹਾਂਜੀ,
ਮੰਨ ਲਓ ਬਿਲਕੁਲ ਲਿੱਸਾ ਜ਼ਰੂਰ ਹੈ, ਯਾਨੀ ਕਿ ਮਾਤੜ ਘਰਾਂ ਤੁਹਾਨੂੰ ਪਤਾ ਖਰਚੇ ਤੋਂ ਡੰਗਰ ਰਹਿ ਜਾਂਦੇ ਨੇ।
ਰਹਿ ਜਾਂਦੇ ਆ ਬਿਲਕੁਲ,
ਹਾਂਜੀ, ਤੇ ਉਹ ਮਾਤੜ ਘਰੋਂ ਆਪਾਂ ਇੱਕ ਹਿਸਾਬ ਨਾਲ ਕੈਦ ਚ ਕੱਢੀ ਹੋਈ ਹੈ ਝੋਟੀ।
ਸਹੀ ਹੋ ਗਿਆ ਜੀ।
ਹਾਂਜੀ,
ਠੀਕ ਆ। ਬਾਕੀ ਰਛਪਾਲ ਬਾਈ ਕਿਸੇ ਰਕਮ ਦੀ ਕੋਈ ਔਰ ਕਹਿ ਲਈਏ ਵੀ ਭਾਰ ਪਿੱਛੇ ਦੀ ਜਾਂ ਤਿੱਪਣ ਤਪਾਉਣ ਦੀ?
ਨਾ ਨਾ ਕਿਸੇ ਚੀਜ਼ ਦੀ ਕੋਈ ਨਹੀਂ।
ਠੀਕ ਆ ਜੀ।
ਹਾਂਜੀ
ਬਾਕੀ ਤਿੱਪ ਕੇ ਤੇ ਆਪਣੇ ਭਰਾਵਾਂ ਨੇ ਤਸੱਲੀ ਕਰ ਹੀ ਲੈਣੀ ਹੈ ਜਿਹਨੇ ਸੌਦਾ ਹੀ ਕਰ ਲਿਆ, ਤੇ ਬਾਕੀ ਪਿੱਛੇ ਪੁੱਛੇ ਦੀ ਕੋਈ ਨੌਬਤ ਨਹੀਂ ਹੈਗੀ ਜੀ।
ਹਾਂਜੀ ਹਾਂਜੀ, ਨਾ ਨਾ ਇਹ ਚੀਜ਼ ਦੀ ਗਰੰਟੀ ਸਾਡੀ।
ਠੀਕ ਆ ਜੀ।
ਹਾਂਜੀ,
ਲਓ ਜੀ, ਖੋਲ ਕੇ ਵੀ ਦਿਖਾ ਦਈਏ ਦੋਸਤੋ, ਤੀਜਾ ਸੂਆ ਮੱਝ ਸੂਣ ਵਾਲੀ ਆ। ਥੱਲਿਓਂ ਜੇਕਰ ਆਪਾਂ ਹਵਾਨੇ ਲੇਵੇ ਦੀ ਤੁਹਾਨੂੰ ਦਿਖਾ ਰਹੇ ਆ ਤੇ ਤਿਆਰੀ ਕੰਪਲੀਟ ਕਰੀ ਬੈਠੀ ਆ। ਲੈ ਜੇ 2 ਲੈ ਜੇ 4 ਦਿਨ, ਇੰਨਾ ਕੁ ਸਮਾਂ ਵੀਰ ਕੋਈ ਅੰਗ ਕੇ ਤੁਸੀਂ ਜਿਹੜਾ ਸੌਦਾ ਕਰ ਸਕਦੇ ਹੋ। ਵਿਰਲਾ ਬੁਰਲਾ ਥਣਾਂ ਦੀਆਂ ਤੇ ਥਣ ਪੂਰਾ ਮਟਾਈ ਦੇ ਵਿੱਚ ਆ। ਠੀਕ ਆ ਜੀ। ਬਿਲਕੁਲ ਪਿੰਡਾ ਵੀ ਐਨ ਕਾਗਜ਼ ਵਾਂਗੂ ਆਪਾਂ ਕਹਿ ਦਿੰਦੇ ਆ ਵੀ ਪਤਲੇ ਪਿੰਡੇ ਦੀ ਆ।
ਕੂਲਾ ਕੂਲੇ ਪਿੰਡੇ ਦੀ
ਠੀਕ ਆ। ਹਾਂਜੀ, ਤੋਰ ਲਈਏ।
ਥਣ ਗਿੜ ਗਿੜ ਤੇ ਥਣ ਲੱਗਾ ਦੂਰ।
ਆ ਵੰਡ ਵੁੰਡ ਚੰਗੀ ਆ, ਵਿਰਲ ਬਹੁਤ।
ਹਾਂਜੀ, ਇਹ ਤੇ ਸੰਧੂ ਸਾਹਿਬ ਕਹੇ ਨਾ ਉਹ ਜਿਹੇ ਘਰ ਚ ਵਿਚਾਰੇ ਸੀਗੇ, ਮੰਨ ਲਓ ਸਾਂਭਿਆ ਨਹੀਂ ਡੰਗਰ ਜ਼ਿਆਦੇ ਹੋਣ ਕਰਕੇ, ਤੇ ਨਹੀਂ ਤੇ ਇਸੇ ਮੱਝ ਨੂੰ 2 ਮਹੀਨੇ ਆਪਾਂ ਪਹਿਲੋਂ ਸਾਂਭਿਆ ਹੁੰਦਾ ਤੇ ਇਹ ਵੀ ਰਾਜੀ ਹੁੰਦੀ।
ਹਾਂਜੀ ਹਾਂਜੀ।
ਤੇ ਚੰਗੇ ਦੁੱਧ ਵਾਲੀ ਆ, ਚੰਗਾ ਇਹਦਾ ਹਵਾਨਾ ਹੈ।
ਉਹ ਦੇਖ ਕੇ ਬਦਲ ਜਾਣੀ ਸੀ। ਆ ਹਵਾਨਾ ਚੰਗਾ। ਜੇ ਆਪਾਂ ਗੱਲ ਕਰਦੇ ਨਾ ਥੋੜੀ ਹੋ ਸਕਦਾ ਵੀ ਉਹ ਗੱਲ ਆਉਂਦੀ ਆ ਵੀ ਸੇਵਾ ਵਾਲੇ ਪਾਸਿਓਂ, ਨਹੀਂ ਤੇ ਹਵਾਨਾ ਅੱਗੋਂ ਸਟਾਰਟ ਹੋ ਗਿਆ ਤੇ ਸੂਨਾ ਲੱਗਦਾ ਪੂਰਾ।
ਹਾਂਜੀ ਹਾਂਜੀ, ਸੂਹ ਨਾ ਲੱਗਦਾ ਪੂਰਾ।
ਠੀਕ ਆ। ਤੇ ਬਾਕੀ ਦੋਸਤੋ ਥਣ ਮੋਟਾ ਆ, ਚੌੜੇ ਪਿੱਠ ਦੀ ਆ, ਬਿਲਕੁਲ ਚੌੜਾ ਪਿੱਠ ਪੂਰਾ ਜੀ।
ਤੇ ਉਸ ਤਰ੍ਹਾਂ ਵੀ ਪੂਰੇ ਚੌੜੇ ਪਿੱਠੇ ਦੀ ਹੈ ਮੱਝ। ਹਾਂਜੀ, ਤੇ ਬਿਲਕੁਲ ਮੁਲਾਇਮ ਚਮੜੀ।
ਹਾਂ, ਸੋ ਫੇਸ ਕੁਆਲਿਟੀ ਆ ਕਰੋ ਚੈੱਕ, ਠੀਕ ਆ ਜੀ। ਮੂੰਹ ਮੱਥੇ ਦੀ ਵੀ ਚੰਗੀ ਆ। ਬਾਕੀ ਦੁੱਧ ਵਾਲੇ ਪੱਖ ਤੋਂ ਦੋਸਤੋ ਜੇਕਰ ਆਪਾਂ ਵੇਖੀਏ, ਦੁੱਧ ਵਾਲੇ ਪਾਸਿਓਂ ਚੰਗੀ ਰਹੂਗੀ ਕਰਮਾਂ ਵਾਲੀ, ਜ਼ਿਆਦਾ ਨਹੀਂ, ਕੋਈ 10 ਤੋਂ 12 ਲੀਟਰ ਚੰਗੀ ਸੇਵਾ ਤੇ ਆਪਾਂ ਦੁੱਧ ਲੈ ਸਕਦੇ ਆ।
ਤੇ ਬਾਕੀ ਤੇਪਣ ਤੋਪਣ ਦੀ ਆਪਣੀ ਜਿਹੜੀ ਕ੍ਰਾਈਟੇਰੀਆ ਆਪਣਾ ਇੱਥੇ ਆਣ ਕੇ ਪੂਰਾ ਕਰ ਲਿਓ, ਠੀਕ ਆ।
ਹਾਂਜੀ।
ਤੇ ਇਹ ਅੱਜ ਵੀਰ ਰਛਪਾਲ ਕਿੰਨੇ ਦੀ ਦੇ ਰਹੇ ਆ?
ਇਹ ਅੱਜ ਸਾਹਿਬ ਜੀ ਇਹਦਾ ਇੱਕੋ ਮੁੱਲ ਆ ਜੇ, 75,000 ਚੋਂ ਮਾਣ ਤਾਨ ਕਰਾਂਗੇ ਬੰਦੇ ਦਾ ਜੀ।
75 ਚੋਂ?
ਹਾਂਜੀ, ਮਾਣ ਤਾਨ ਕਰਾਂਗੇ।
ਠੀਕ ਆ ਜੀ, ਠੀਕ ਆ।
ਹਾਂਜੀ।
ਲਓ ਦੋਸਤੋ,
ਜੇ ਉਹ ਰਾਜੀ ਹੁੰਦੀ ਤੇ ਲੱਖ ਰੁਪਏ ਦੀ ਮੱਝ ਸੀਗੀ ਅੱਜ।
ਬਿਲਕੁਲ ਬਿਲਕੁਲ, ਗੱਲ ਤਾਂ ਸੇਵਾ ਤੇ ਮੁੱਕਦੀ ਆ।
ਹਾਂਜੀ। ਹਾਂਜੀ, ਸੇਵਾ ਤੇ ਮੁੱਕਦੀ ਹੈ ਜੀ।
ਜਿੰਨੀ ਕੁ ਅੱਗੋਂ ਚੰਗੀ ਕੀਤੀ ਹੁੰਦੀ ਓਨਾ ਕੁ ਚਲੋ ਅਗਲੇ ਨੇ ਵੀ ਕੋਈ ਮਤਲਬ ਵੀ ਦੋ ਪੈਸੇ ਵੱਧ ਕਮਾ ਲੈਣੇ ਸੀਗੇ ਤੇ ਅੱਗੋਂ ਆਪਾਂ ਵੀ ਮੰਗ ਸਕਦੇ ਸੀਗੇ।
ਹਾਂਜੀ। ਬਸ ਬਸ ਜੀ। ਹਾਂਜੀ, ਇਹ ਤੇ ਕੋਈ ਮਾਤੜ ਬੰਦਾ ਜਿਵੇਂ ਕਹਦੇ ਵੀ ਮੈਂ ਥੋੜੇ ਪੈਸੇ ਲਾਉਣੇ ਆ, 10 ਲੀਟਰ ਦੁੱਧ ਆ ਤੇ ਇਹ ਆਪਣੀ ਗਰੰਟੀ ਦੇ ਆ, 10 ਤੋਂ ਪਲੱਸ ਚਵਾਊਗੀ ਕਰਮਾਂ ਵਾਲੀ।
ਹਾਂਜੀ,
ਸਿਰਫ ਇਹਦੀ ਲੇਸ ਹੀ ਲੇਸ ਆ, ਹੋਰ ਇਹਦੇ ਵਿੱਚ ਕੋਈ ਵੀ ਕਮੀ ਨਹੀਂ ਹੈਗੀ ਗੀ।
ਬਿਲਕੁਲ ਜੀ ਬਿਲਕੁਲ।
ਹਾਂਜੀ।
ਲਓ ਦੋਸਤੋ, ਬਹੁਤ ਸੋਹਣਾ ਭਾਂਡਾ, ਚੰਗਾ ਸੋਹਣਾ ਵਿਖਾਲਾ ਕਰਮ ਵਾਲੀ ਨੂੰ, ਠੀਕ ਆ। ਤੇ ਲੈਣ ਦੇਣ ਜਿਹੜਾ ਬਿਲਕੁਲ ਵਾਜਬ ਜਾਇਜ਼ ਰੇਟ ਆ। ਤੇ ਜਿੰਨਾ ਮੈਨੂੰ ਲੱਗਦਾ ਕਈ ਵੀਰਾਂ ਨੇ ਚਲੋ ਨਾਰਮਲੀ ਪਤਾ ਨਹੀਂ ਲੱਗਦਾ ਕਈ ਨਾ ਪਸ਼ੂ ਉਵੇਂ ਦਾ ਪੇਟੇ ਪੈ ਜਾਂਦਾ, ਕਈ ਵੀਰ ਲੱਖ ਸਵਾ ਲੱਖ ਜਾਂ 1 ਲੱਖ 10 15 ਲਾ ਕੇ ਵੀ 8-10 ਲੀਟਰ ਕੇਰਾਂ ਚੋਂਦੇ ਆ, ਤੇ ਬਾਕੀ ਪੈਸੇ ਅੱਧੋ ਅੱਧ ਲੱਗਣੇ ਆ ਤੇ ਦੁੱਧ ਨੇ ਕਰਮ ਵਾਲੀ ਨੇ ਓਨਾ ਹੀ ਦਿੱਤੀ ਜਾਣਾ।
ਇੰਨਾ ਹੀ ਚੋਂਦੇ ਆ ਜੀ। ਹਾਂਜੀ, ਓਨਾ ਦਿੱਤੀ ਜਾਣਾ। ਫਿਰ ਇਹਦੇ ਚ ਸਭ ਤੋਂ ਵੱਡੀ ਸੰਧੂ ਸਾਹਿਬ ਜੀ, ਜਿਹੜਾ ਡੰਗਰ ਦੁੱਧ ਜ਼ਿਆਦਾ ਦਿੰਦਾ ਉਹ ਇਹ ਚੀਜ਼ ਨੂੰ ਲਿੱਸਾਪਨ ਹੁੰਦਾ ਜ਼ਰੂਰ।
ਬਿਲਕੁਲ ਹੁੰਦਾ ਬਿਲਕੁਲ।
ਤੇ ਉਹ ਜਿਵੇਂ ਘਰ ਦੇ ਵਿੱਚ ਉਹਨਾਂ ਦੇ 8-10 ਡੰਗਰ ਸੀਗੇ, ਬੰਦੇ ਸਿਰ ਤੇ ਰਹੇ ਆ, ਬੰਦਾ ਉਹਨਾਂ ਦੇ ਬਾਹਰ ਗਏ ਆ ਆਮ ਬੰਦੇ ਸਿਰ ਤੇ, ਉਹਨਾਂ ਪੱਠਿਆਂ ਪੱਠਿਆਂ ਦੀ ਸੇਵਾ ਤੇ ਆ ਜੀ।
ਹਾਂਜੀ ਬਿਲਕੁਲ, ਕਿਉਂਕਿ ਉਹ ਪਸ਼ੂ ਰਾਜੀ ਹੁੰਦਾ ਹੀ ਨਹੀਂ ਵੀਰ।
ਹਾਂਜੀ।
ਉਹ ਮੈਨੂੰ ਉਹਦਾ ਤੋਕੜ ਵੀ ਪਸ਼ੂ ਮੈਨੂੰ ਲੱਗਦਾ ਵੀ ਐਂਡ ਤੇ ਜਾ ਕੇ ਤੋਕੜ ਪਸ਼ੂ ਵੀ ਘੱਟੋ 8-8 9-9 ਲੀਟਰ ਚਵਾਈ ਜਾਂਦੇ ਆ, ਚੰਗੇ ਪਸ਼ੂ ਜਿਹੜੇ ਕੋਈ 15-18 ਸਿਰੇ ਆ, ਠੀਕ ਆ ਜੀ।
ਹਾਂਜੀ, ਤੇ ਜਿਹੜੇ ਹਾਂਜੀ ਦਵਾਈ ਜਾਂਦੇ ਆ। ਹਾਂ, ਹਾਂਜੀ ਹਾਂਜੀ।
ਤੇ ਲਓ ਦੋਸਤੋ, ਮੱਝ ਚੰਗੀ ਆ, ਬਿਲਕੁਲ ਚਮੜੀ ਸਕਿਨ ਪਤਲੀ ਆ, ਬਾਕੀ ਹਵਾਨੇ ਚੱਡੇ ਦੀ ਬਿਲਕੁਲ ਸਾਫ ਸੁਥਰੀ ਬੇਦਾਗ, ਕੋਈ ਭਾਰ ਪਿੱਛੇ ਦੀ ਕੋਈ ਦਿੱਕਤ ਵਾਲੀ ਗੱਲ ਨਹੀਂ ਕਿ ਜਿੱਦਾਂ ਮਰਜ਼ੀ ਮੇਰਾ ਵੀਰ ਤੁਸੀਂ ਸੌਦਾ ਕਰੋ ਤੇ ਅੱਖਾਂ ਮੀਚ ਕੇ ਆਪਣਾ ਜਿਹੜਾ ਲੈ ਕੇ ਜਾਇਓ, ਠੀਕ ਆ ਜੀ। ਵਾਜਬ ਜਾਇਜ਼ ਰੇਟ ਦੇ ਉੱਪਰ ਤੁਹਾਨੂੰ ਇਹ ਮੱਝ ਮਿਲ ਜੂਗੀ। ਇੱਧਰ ਰਛਪਾਲ ਭਾਈ ਇੱਕ ਆਪਣੇ ਕੋਲ ਇੱਕ ਹੋਰ ਨਗ ਖੜਾ, ਇੱਧਰ ਗਾਂ ਖੜੀ ਆ ਇੱਕ ਵੈੜ ਦੋਸਤੋ ਤੁਹਾਨੂੰ ਦਿਖਾ ਦਿੰਦੇ ਆ।
ਗਾਂ ਜੀ, ਵੈੜ ਦੂਜੇ ਸੂਏ।
ਜੇਕਰ ਮੈਨੂੰ ਲੱਗਦਾ ਵੀ ਹਰੇਕ ਪੂਰ ਦੇ ਵਿੱਚ ਜਿੱਥੋਂ ਵੀ ਆਪਾਂ ਵੀਡੀਓ ਬਣਾਉਣੇ ਆ ਕੋਈ ਦੋ ਚਾਰ ਮੱਝਾਂ ਤੇ ਕਿਤੇ ਨਾ ਕਿਤੇ ਇੱਕ ਦੋ ਨਗ ਵਹਿੜਾਂ ਜ਼ਰੂਰ ਹੁੰਦੀਆਂ ਨੇ, ਕਿਉਂਕਿ ਰੁੱਤ ਚੱਲਣ ਡਈ ਇਹਨਾਂ ਕਰਮਾਂ ਵਾਲੀਆਂ ਦੀ ਤੇ ਬਹੁਤੇ ਵੀਰ ਪਸੰਦ ਕਰਦੇ ਆ ਡੇਅਰੀ ਫਾਰਮਰ ਖਾਸ ਤੌਰ ਤੇ। ਰਛਪਾਲ ਭਾਈ ਵੱਛੀ ਇਹ ਵੀ ਕਮਾਲ ਦੀ ਆ ਤੇ ਠੰਡੀਆਂ ਧੀਰੀਆਂ ਤੇ ਦੋਸਤੋ ਇੱਕ ਵਾਰੀ ਸੀਲੀਆਂ ਤੁਹਾਨੂੰ ਇੱਕ ਵਾਰੀ ਚੈੱਕ ਕਰਾ ਦਈਏ ਆਪਾਂ।
ਹਾਂਜੀ।
ਸੀਲ ਸਾਊ ਪੁਣਾ ਤੁਸੀਂ ਆ ਵੇਖ ਕੇ ਆਪ ਹੀ ਚੈੱਕ ਕਰੋ, ਠੀਕ ਆ ਜੀ, ਕੋਈ ਛਟਾਕਲ ਨਹੀਂ ਗੀ। ਆਹ ਦੇਖੋ ਜੀ, ਸੋ ਠੰਡੀ ਧੀਰੀ ਸੀਲ ਸਲੱਗ, ਫੈਸ਼ਨ ਫੂਸ਼ਨ ਬੜਾ ਪ੍ਰੋਪਰ, ਆਪਾਂ ਤੁਹਾਨੂੰ ਪੂਰੀ ਡਿਟੇਲ ਵੀ ਲੈ ਕੇ ਦਵਾਂਗੇ, ਨਾਲ ਦੀ ਨਾਲ ਵੱਛੀ ਪੂਰੀ ਦਿਖਾਉਣੇ ਆ ਤੁਹਾਨੂੰ, ਠੀਕ ਆ। ਅੱਛਾ ਵੀਰੇ ਰਛਪਾਲ, ਇਹਦਾ ਸੂਆ ਦੱਸ ਦਈਏ ਪਹਿਲਾਂ ਵੀ ਸੂਆ ਕਿੰਨਵਾਂ ਸੂਰੀ ਅੱਗੇ?
ਇਹ ਦੂਜੇ ਸੂਏ ਸੂਰੀ ਹੈ ਜੀ।
ਦੂਜਾ ਸੂਆ ਜੀ।
ਹਾਂਜੀ।
ਤੇ ਇਹ ਲੈ ਜੂ ਇਹਦੇ ਹਫਤਾ ਖੰਡ ਅਜੇ
ਇਹਦੇ 8 ਤਰੀਕ ਨੂੰ ਦਿਨ ਪੂਰੇ ਹੋਣੇ ਆ ਜੀ।
8 ਦਸੰਬਰ ਨੂੰ, ਠੀਕ ਆ ਜੀ, ਠੀਕ ਹੈ ਜੀ।
ਹਾਂਜੀ, ਤੇ ਕੋਈ 2-4 ਦਿਨ ਉੱਤੇ ਲੈ ਜੀ। ਹਾਂਜੀ।
ਵੀ ਘੱਟੋ ਘੱਟ ਵੀ 11-12 ਕੁ ਦਿਨ ਮੰਗ ਕੇ ਸੌਦਾ ਕਰੇ ਕੋਈ, ਠੀਕ ਹੈ।
ਹਾਂਜੀ, 10 ਦਿਨ ਮੰਨ ਕੇ ਚੱਲੋ 12। ਹਾਂਜੀ।
ਦੂਜੇ ਨੇ ਕਿ ਤੀਜੇ ਆ ਜੀ?
ਦੂਜੇ ਹੈ ਜੀ। ਪਹਿਲੇ ਸੂਏ ਇਹਦੀ 26 ਲੀਟਰ ਦਾ ਪੀਕ ਲੈਣਾ, ਫਾਰਮ ਚੋਂ ਆਈ ਹੈ ਜੀ।
ਅੱਛਾ ਜੀ, ਪਹਿਲਣ ਨੇ,
ਹਾਂਜੀ। ਹਾਂਜੀ, ਪਹਿਲਾਂ ਦਾ ਇਹਦਾ 26 ਲੀਟਰ ਦਾ ਰਿਕਾਰਡ ਜੀ, ਤੇ ਫਾਰਮ ਚੋਂ ਆਈ ਆ।
ਠੀਕ ਹੈ ਜੀ, ਠੀਕ ਆ।
ਹਾਂਜੀ।
ਲਓ ਵੀ ਇੱਕ ਵਾਰੀ ਦੋਸਤੋ ਇਹ ਪਿੱਠ ਪੁੜਾ ਤੁਸੀਂ ਚੈੱਕ ਕਰੋ, ਜਿਵੇਂ ਆਪਾਂ ਮੱਝਾਂ ਨੂੰ ਬਿਲਕੁਲ ਮੱਝਾਂ ਦਿਖਾਉਣੀਆਂ ਵੀ ਚੌੜਾ ਪਿੱਠ ਪੁੜਾ ਤੇ ਸੰਭੀ ਸੁੰਭੀ ਪੂਰੀ ਆ, ਉਹ ਤੁਸੀਂ ਉੱਪਰੋਂ ਜਿਹੜਾ ਵੇਖ ਕੇ ਇੱਕ ਵੰਡ ਤੁਸੀਂ ਲਾ ਹੀ ਲੈਣੀ ਆ। ਤੇ 25-26 ਲੀਟਰ ਦੀ ਵੀਰ ਦੱਸ ਰਿਹਾ ਵੀ 25-26 ਲੀਟਰ ਦੁੱਧ ਜਿਹੜਾ ਇਹਨੇ ਪਹਿਲਣ ਨੇ ਚਵਾਇਆ। ਸੋ ਸੀਲ ਸਲੱਗ, ਇਧਰੋਂ ਤੁਹਾਨੂੰ ਆਪਾਂ ਥਣ ਥੁਣ ਦੀ ਦਿਖਾ ਦਈਏ ਇੱਕ ਵਾਰੀ। ਆਹ ਦੇਖੋ ਜੀ, ਜਿੱਦਾਂ ਮਰਜ਼ੀ ਮੇਰਾ ਵੀਰ ਹੱਥ ਲਾਈ ਚੱਲੋ, ਖੇਡੀ ਚੱਲੋ ਭਾਵੇਂ ਜਿਸ ਤਰ੍ਹਾਂ, ਠੀਕ ਆ ਜੀ, ਇਹ ਨਹੀਂ ਪੈਰ ਪੱਟਦੀ।
ਆਹ ਦੇਖੋ ਜੀ। ਸੋ ਵਿਰਲ ਵੰਡ ਆ ਬੇਸ਼ੱਕ ਤੁਹਾਡੇ ਸਾਹਮਣੇ ਆ, ਕੋਈ 3 3 2 2 3 3 4 4 ਇੰਚ ਤੇ ਥਣ ਆ।
ਟਿੱਪ ਦੀਏ, ਟਿੱਪ ਦੀਏ।
ਹਾਂਜੀ, ਵੇਖ ਲਓ ਵੀਰ ਜੀ ਜ਼ਰੂਰ।
ਸ਼ਹਿਦ ਆਉਂਦਾ ਜੀ ਇਹਦੇ।
ਲਓ ਜੀ, ਠੀਕ ਹੈ ਜੀ। ਸੋ ਟਿੱਪਣ ਆ ਜੋ ਦੋਸਤੋ ਮਖਿਆਲ ਸ਼ਹਿਦ ਆਉਂਦਾ, ਠੀਕ ਹੈ ਜੀ।
ਆ ਜੀ ਸ਼ਹਿਦ ਜੀ,
ਸੋ ਚਾਰੇ ਥਣ ਆ ਪ੍ਰੋਪਰ ਕਰੋ ਚੈੱਕ ਜੀ।
ਆ ਲਓ ਜੀ।
ਆਹ ਦੇਖੋ ਜੀ, ਠੀਕ ਹੈ ਜੀ, ਠੀਕ ਹੈ। ਲਓ ਜੀ, ਬਹੁਤ ਖੂਬਸੂਰਤ ਦੋਸਤੋ, ਠੀਕ ਹੈ ਜੀ। ਠੰਡੀ ਧੀਰੀ ਸੀਲ ਸਲੱਗ ਤੇ ਘੱਟੋ ਘੱਟ ਵੀ 25 ਲੀਟਰ ਤੋਂ ਪਲੱਸ ਦੁੱਧ ਜਿਹੜਾ ਚਵਾ ਗਈ ਹੈ, ਠੀਕ ਹੈ ਜੀ, ਪਹਿਲਣ ਵੱਛੀ। ਤੇ ਇਹ ਆਪਾਂ ਤੁਹਾਨੂੰ ਇੱਕ ਵਾਰੀ ਖੋਲ ਕੇ ਤੋੜ ਕੇ ਦਿਖਾਉਣੇ ਆ। ਫੇਸ ਫੂਸ ਕੁਆਲਿਟੀ ਤੁਸੀਂ ਇੱਕ ਵਾਰੀ ਨਜ਼ਰ ਮਾਰੋ ਸਾਰੇ ਪਾਸੇ। ਹਜੇ ਵੀ ਦਿਨ ਚੰਗੇ ਖੁੱਲੇ ਪਏ ਆ, ਰਛਪਾਲ, ਬਣੂਗੀ ਕਾਫੀ ਥੱਲਿਓ।
ਮੈਂ ਨਾ ਕਰਮ ਵਾਲੀ ਪੰਡਾਂ ਪਾਊਗੀ ਜੀ।
ਹਾਂ ਹਾਂ, ਆਹ ਦੇਖੋ।
ਤੇ ਹੁਣ ਵੀ ਦੇਖੋ ਤੁਸੀਂ ਆਮ ਥੱਲਿਆਂ ਨਾਲੋਂ, ਗਾਵਾਂ ਦੇ ਨਾਲੋਂ ਥੱਲਾ ਇਹਦਾ ਜ਼ਿਆਦਾ ਬੈਠਦਾ,
ਔਰ ਜਿੰਨੀ ਕੁ ਆਮ ਨਾਰਮਲ ਕਈ ਵਾਰ ਤਿਆਰੀ ਤੇ ਆ ਜਾਂਦੀਆਂ ਨੇ।
ਉਹਦੇ ਨਾਲੋਂ ਹੁਣ ਵੀ ਜ਼ਿਆਦਾ ਹੈ।
ਹਾਂ ਹਾਂ ਹਾਂ। ਤੇ ਨਾਰਮਲੀ ਦੋਸਤੋ ਇੱਕ ਜਿੰਨੀ ਲੇਵੇ ਦੀ ਢਿੱਲ ਨਾਰਮਲੀ ਵੇਖ ਕੇ ਜੱਜਮੈਂਟ ਭਰਾਵਾਂ ਨੇ ਕਰ ਲੈਣੀ ਤੁਸੀਂ ਵੀ ਹਜੇ 10 ਤੋਂ 12 ਦਿਨ ਹਜੇ ਪੈਂਡਿੰਗ ਆ ਸਮਾਂ।
ਤੇ ਇਹਨੂੰ ਆਈ ਨੂੰ ਵੀ ਆਪਣੇ ਕੋਲੇ 6-7 ਦਿਨ ਹੋ ਗਏ ਆ, ਕੋਈ ਉਧਰ ਕੇ ਵਾਲੀ ਵੀ ਨਹੀਂ ਗੱਲ ਹੈਗੀ ਗੀ।
ਠੀਕ ਹੈ ਜੀ।
ਹਾਂਜੀ,
ਮੱਛੀ ਸਾਰੀ ਬੜੀ ਸਾਫ ਸੁਥਰੀ ਹੈ ਵੀਰ। ਲਓ ਜੀ।
ਕਈ ਫਾਰਮ ਵਾਲੇ ਲਿੱਸੇ ਡੰਗਰ ਦਾ ਵੀ ਮੁੱਲ ਲੱਖ ਰੁਪਏ ਦੇ ਉੱਤੇ ਕਰ ਲੈਂਦੇ ਆ, ਪਰ ਆਪਾਂ ਉਹ ਗੱਲ ਨਹੀਂ ਜੀ।
ਲਓ ਜੀ, ਠੀਕ ਹੈ ਜੀ।
ਆ ਜਾ ਵੀ ਕਰਮ ਵਾਲੀ, ਪੂਰੇ ਕੱਦ ਕਾਠ ਦੀ ਹੈ, ਇਹਨੇ ਵੀ ਛੋਟੀ ਜਿਹੀ ਬਹਿਣਾ ਚਾਹੁੰਦੀ ਆ, ਪੂਰੀ ਨਿੱਗਰ ਆ ਬੈੜ।
ਆਹਾ, ਨਹੀਂ ਪੂਰੀ ਨਿੱਗਰ ਆ, ਪੂਰੀ ਨਿੱਗਰ ਆ।
ਹਾਂਜੀ, ਤੇ ਵੈਸੇ ਵੀ ਸੰਧੂ ਸਾਹਿਬ ਇਹਨਾਂ ਨੂੰ ਤੁਸੀਂ ਨਾ ਖੁਰਲੀ ਤੇ ਰਾਤ ਨੂੰ ਖੁੱਲੀ ਛੱਡ ਦਿਓ, ਕਿਸੇ ਡੰਗਰ ਨੂੰ ਨਹੀਂ ਮਾਰਨਾ, ਕਿਤੇ ਇਹਨੇ ਬਾਹਰ ਨਹੀਂ ਜਾਣਾ।
ਹਾਂਜੀ, ਹਾਂ
ਵੀ ਉੱਥੋਂ ਫਾਰਮ 'ਚ ਖੁੱਲੀਆਂ ਆਈਆਂ ਐ, ਸਿਰਫ ਅਸੀਂ ਓਪਰੇ ਥਾਂ ਦਾ ਕਰਕੇ ਡੰਗਰ ਨੂੰ ਮਾੜਾ ਜਿਹਾ ਬੰਨ੍ਹਦੇ ਆ ਵੀ ਰਾਤ ਬੰਨ੍ਹ ਗਏ ਨੇ ਜਾਣੀ ਕੋਈ ਦੂਜਾ ਡੰਗਰ ਨਾ ਇਹਨੂੰ ਮਾਰੇ।
ਬਿਲਕੁਲ ਜੀ। ਹੂੰ ਹੂੰ ਸਹੀ ਹੈ ਜੀ। ਨਾਰਮਲੀ ਦੋਸਤੋ ਗੱਲ ਕਰੀਏ ਵੈਸੇ ਪਸ਼ੂ ਜਿਹੜੇ ਖੁੱਲੇ ਆਪਾਂ ਨਾਰਮਲ ਛੱਡਦੇ ਨੇ, ਸਬਰ ਦੇ ਵਿੱਚ ਹੁੰਦੇ ਆ, ਕਿਸੇ ਨੂੰ ਮਾਰਨਾ ਨਹੀਂ, ਆਪਦੀ ਮਰਜ਼ੀ ਨਾਲ ਤੁਰਨਾ, ਠੀਕ ਆ ਜੀ। ਤੇ ਠੰਡੇ ਧੀਰੇ ਸੀਲ ਸਲੱਗ ਵੈਸੇ ਪਸ਼ੂ ਹੁੰਦੇ ਆ ਜਿਹੜੇ ਆਪਾਂ ਨਾਰਮਲ ਇੱਕ ਖੁੱਲੇ ਛੱਡਦੇ ਆ, ਠੀਕ ਆ ਜੀ। ਸੋ ਵੈੜ ਚੰਗੀ ਆ, ਬਾਕੀ ਰੇਟ ਮੁੱਲ ਕੀ ਰਹਿਣ ਵਾਲਾ, ਠੀਕ ਆ, ਜੋ ਵੀ ਆਪਾਂ ਪੁੱਛ ਲੈਂਦੇ ਆ। ਤੇ ਬਾਕੀ ਪ੍ਰੋਪਰ ਤੁਸੀਂ ਦੇਖ ਲਈ ਆ, ਥਣ ਤੁਹਾਨੂੰ ਪੂਰਾ ਲੰਬਾ, ਠੀਕ ਆ ਜੀ, ਪੂਰਾ ਮੁੱਠੀ ਵਾਲਾ ਥਣ ਆ ਤੇ ਕੋਈ ਦਿੱਕਤ ਨਹੀਂ ਮੇਰੇ ਭਰਾ ਨੂੰ ਕਿਸੇ ਨੂੰ ਦੀ ਵੀ ਜਾ ਕੇ ਚੁਵਾਈ ਨਾ ਹੋ ਸਕੇ। ਤੇ ਇਹਦਾ ਵੀਰ ਰਛਪਾਲ ਅੱਜ ਦੀ ਘੜੀ ਆਪਾਂ ਕੀ ਕਰਦੇ ਆ ਮੁੱਲ?
ਇਹ ਅੱਜ ਸਾਹਿਬ ਜੀ ਆਪਾਂ ਨਾ ਸੰਧੂ ਸਾਹਿਬ ਜੀ ਗਿਫਟ ਹੀ ਦੇ ਦੇਣਾ ਹੈ।
ਆ
ਦੇਖੋ ਜੀ, ਇਹੋ ਜਿਹੀ ਵੈੜ ਤੁਸੀਂ ਫਾਰਮ 'ਚ ਲੈਣ ਚੱਲ ਜਾਓ, ਤੁਹਾਨੂੰ ਲੱਖ ਰੁਪਏ ਦੀ ਵੈੜ ਨਹੀਂ ਦਿੰਦਾ ਕੋਈ।
ਆ ਸਹੀ ਹੈ ਵੀਰ, ਬਿਲਕੁਲ।
ਠੀਕ ਹੈ ਜੀ।
ਹਾਂ।
ਆਪਾਂ ਕੋਈ ਇਹਦਾ 90 ਨਹੀਂ ਕਰਨਾ, 95 ਨਹੀਂ ਕਰਨਾ, 85 ਨਹੀਂ ਕਰਨਾ, 80 ਨਹੀਂ ਕਰਨਾ, 75,000 ਚ ਹਾਂ ਜਾਂ ਨਾ।
75,000 ਚ।
ਹਾਂਜੀ, ਮਾਨ ਕਰਾਂਗੇ, ਛੂਟ ਕਰਾਂਗੇ ਉਹਦੇ ਵਿੱਚੋਂ ਦੀ।
ਠੀਕ ਆ ਜੀ।
ਹਾਂਜੀ, ਕਿ 30 ਲੀਟਰ ਤੋਂ ਪਲੱਸ ਵੈੜ ਚੱਲੂਗੀ।
ਠੀਕ ਆ ਜੀ।
ਹਾਂਜੀ।
ਲਓ ਦੋਸਤੋ, 75,000 ਦੀ ਇਹ ਤੁਹਾਨੂੰ ਵੈੜ ਮਿਲ ਜੂਗੀ ਅੱਜ, ਠੀਕ ਆ ਜੀ। ਸੋ ਕਈ ਵਾਰ ਤਿਆਰੀ ਤੇ ਮੇਰਾ ਵੀਰ ਕੋਈ 5-4 ਦਿਨ ਸਾਂਭ ਕੇ ਤਿਆਰੀ ਤੇ ਹੋਰ ਵੀ ਚੰਗੇ ਪੈਸੇ ਮੁਨਾਫਾ ਲੈ ਸਕਦਾ।
ਹਾਂਜੀ, ਫਿਰ ਅੱਜ ਇਹ ਮੰਨ ਲਓ ਇੱਕ ਅੱਧੇ ਦਿਨ ਦੀ ਆਪਣੀ ਹੈਗੀ ਆ। ਜੇ ਮੰਨ ਲਓ ਕੋਈ 8 ਦਿਨਾਂ ਨੂੰ ਵੇਚਦੇ ਆ, ਫਿਰ ਤੁਹਾਨੂੰ ਪਤਾ ਉਹ ਚੀਜ਼ ਦੇ ਉੱਤੇ ਖਰਚੇ ਆਉਂਦੇ ਆ।
ਬਿਲਕੁਲ ਬਿਲਕੁਲ ਬਿਲਕੁਲ।
ਫਿਰ ਮੰਨ ਲਓ ਸਾਡਾ ਵੀ ਕਈ ਵਾਰ ਮਨ ਬੇਈਮਾਨ ਹੋ ਜਾਂਦਾ ਵੀ ਇਹਦੇ ਥੱਲੇ 30 ਲੀਟਰ ਦੁੱਧ ਆ ਤੇ ਅੱਜ ਕਿਉਂ ਦੇਈਏ ਇੰਨੇ ਦੀ।
ਕਿਉਂ ਦਈਏ ਇਹਨਾਂ ਦੀ? ਫੇਰ ਬਿਲਕੁਲ ਬਿਲਕੁਲ।
ਹਾਂਜੀ, ਇਹ ਮੰਨ ਲਓ ਅੱਜ ਇੱਕ ਦੋ ਦਿਨਾਂ ਦੀ ਗੱਲ ਆ।
ਲਓ ਦੋਸਤੋ, ਫੇਰ ਕਹਾਣੀ ਚੇਂਜ ਹੋ ਜਾਣੀ ਆ। ਫਿਲਹਾਲ ਅੱਜ ਦੀ ਘੜੀ ਆ, ਠੀਕ ਆ ਜੀ, ਉਹ ਸਾਰੇ ਭਰਾ ਸਿਆਣੇ ਹੀ ਆ, ਠੀਕ ਆ ਜੀ, ਕੋਈ 5 7 8 ਦਿਨ ਸਾਂਭ ਕੇ ਸਵਾ ਸਵੂ ਕੇ ਪਸ਼ੂ ਤੇ, ਠੀਕ ਆ ਜੀ, ਜੋ ਵੀ ਹੋਰ ਖੇਚਲ ਆਉਂਦੀ ਆ ਉਹ ਸਾਰੇ ਭਰਾਵਾਂ ਨੂੰ ਪਤਾ, ਤੇ ਅੱਜ 75,000 ਦੀ ਤੁਹਾਨੂੰ ਇਹ ਜਿਹੜੀ ਮਿਲ ਜਾਣੀ ਹੈ, ਠੀਕ ਆ। ਸੋ ਨਾੜੀ ਵੇਨ ਵੂਨ ਕਾਫੀ ਮੋਟੀ ਆ ਦੋਹਾਂ ਪਾਸੇ।
ਹਾਂਜੀ।
ਬਾਕੀ ਜਿੰਨੀਆਂ ਸਫਾਈਆਂ, ਜਿੰਨੀਆਂ ਦੋਸਤੋ ਸੀਲੀਆਂ ਨੇ, ਉਹ ਤੁਹਾਨੂੰ ਆਪਾਂ ਚੈੱਕ ਨਾਲ ਦੀ ਨਾਲ ਹੀ ਕਰਾਈ ਜਾਂਦੇ ਆ, ਠੀਕ ਆ। ਤੇ ਆਓ ਇੱਥੇ ਆਣ ਕੇ ਆਪਣੇ ਬਿਲਕੁਲ ਪਾਸ ਕਰੋ, ਵੈੜ ਕੋਈ ਛੱਡ ਕੇ ਨਹੀਂ ਮੇਰਾ ਵੀਰ ਜਾਂਦਾ 75,000 ਦੇ ਵਿੱਚ, ਠੀਕ ਆ ਜੀ। ਪਹਿਲੀਆਂ ਦੇ ਵਿੱਚ ਲੁੱਟ ਲੋ ਮੇਲੇ ਵਾਲੀ ਗੱਲ ਆ, ਠੀਕ ਆ ਜੀ। ਬਹੁਤ ਵਧੀਆ, ਠੀਕ ਹੈ ਵੀਰੇ ਰਛਪਾਲ।
ਮਿਹਰਬਾਨੀ।
ਤੇ ਅੱਜ ਦੋਸਤੋ ਇਹ ਨਗ ਨੇ ਟੋਟਲ 3 ਜਿਹੜੇ ਆਪਾਂ ਤੁਹਾਨੂੰ ਦਿਖਾਤੇ ਆ ਵੀਰ ਰਛਪਾਲ ਸਿੰਘ ਉਹਨਾਂ ਦੇ ਘਰੋਂ, ਨਵੇਂ ਪਿੰਡੋਂ, ਤੇ ਪੱਟੀ ਤਹਿਸੀਲ ਆ, ਭਿੱਖੀਵਿੰਡ ਦੇ ਬਿਲਕੁਲ ਨਜ਼ਦੀਕ ਇਹ ਪਿੰਡ ਆ, ਠੀਕ ਆ ਜੀ। ਅਲਗੋਂ ਕੋਠੀ ਅੱਡਾ, ਅਲਗੋਂ ਕੋਠੀ ਪਿੰਡ ਵੀ ਬਿਲਕੁਲ ਲਾਗੇ ਆ। ਤੇ ਇੱਕ ਰਛਪਾਲ ਵੀਰੇ ਆਪਣੇ ਨੰਬਰ ਕਰ ਦਈਏ ਸਾਂਝੇ।
98152 ਜੀ 72319।
ਹਾਂਜੀ, ਠੀਕ ਆ ਜੀ, ਠੀਕ ਆ।
ਹਾਂਜੀ।
ਲਓ ਦੋਸਤੋ, ਨੰਬਰ ਵੀਰ ਹੁਣਾਂ ਦੇ ਸਕਰੀਨ ਤੇ ਉੱਪਰ ਚੱਲਣ ਡਿਆ ਆ, ਨੰਬਰਾਂ ਤੇ ਕਾਲ ਕਰੋ ਤੇ ਇੱਥੇ ਆਣ ਕੇ ਆਪਣੀ ਵਿਜ਼ਿਟ ਕਰੋ, ਠੀਕ ਆ ਜੀ, ਤਸੱਲੀ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।